ਭਜਾਉਣ ਵਾਲਾ ਤਾਂ ਮਾਲਕ ਹੁੰਦਾ ਬੰਦੇ ਨੂੰ। ਇਹ ਜਿਹੜੇ ਆ ਬਿਨਾਂ ਕੰਮੋਂ ਬੰਦੇ ਨੇ, ਇਹਨਾਂ ਨੇ ਕੰਮ ਹੀ ਕੁਛ ਨਹੀਂ ਕੀਤਾ, ਇਹ ਕਿਸੇ ਨੂੰ ਕੀ ਭਜਾਊਗੇ? ਤੁਹਾਡਾ ਸਟੈਂਡ ਕੀ ਆ? ਲੋਕ ਇਹ ਪੁੱਛਣਾ ਚਾਹੁੰਦੇ ਆ। ਆਪੇ ਮਰ ਜਾ ਚਿੜੀਏ, ਆਪੇ ਜੀ ਜਾ ਚਿੜੀਏ, ਇਹ ਤੁਹਾਡੇ ਕਹੇ ਤੇ ਨਹੀਂ ਚਿੜੀ ਨੇ ਮਰਨਾ, ਨਾ ਤੁਹਾਡੇ ਕਹੇ ਤੇ ਜਿੰਦਾ ਹੋਣਾ। ਟੀਟੂ ਸ਼ਟਲਾਂ ਨਾ ਤਰ੍ਹਾਂ ਆਪਣੀ ਮਸ਼ਹੂਰੀ ਨਾ ਕਰੋ। ਤੁਸੀਂ ਮਸ਼ਹੂਰੀ ਕਰਨੀ ਹੈ, ਕੰਮਾਂ ਨਾਲ ਕਰੋ। ਤੁਸੀਂ ਤਾਂ ਆਪਣੀ ਮਸ਼ਹੂਰੀ ਲਈ ਕਿਸੇ ਨੂੰ ਨਿੰਦੀ ਜਾਂਦੇ ਹੋ। ਉਨਾ ਹੀ ਜਿੰਨਾ ਸਾਨੂੰ ਨਿੰਦੋਗੇ, ਉਨਾ ਹੀ ਲੋਕਾਂ ਦੇ ਵਿੱਚ ਸਾਡੀ ਜਿਹੜੀ ਲੋਕਪ੍ਰਿਯਤਾ ਵਾ ਉਹ ਵੱਧਦੀ ਆ।
ਲੁਧਿਆਣਾ ਤੋਂ ਐਮਪੀ ਰਵਨੀਤ ਬਿੱਟੂ ਵੱਲੋਂ ਅੱਜ ਨਗਰ ਨਿਗਮ ਦਫ਼ਤਰ ਨੂੰ ਤਾਲਾ ਲਾਉਣ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਹਲਕਾ ਕੇਂਦਰੀ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਸਵਾਲ ਖੜੇ ਕਰਦਿਆਂ ਮੀਡੀਆ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਨਗਰ ਨਿਗਮ ਚੋਣਾਂ ਸਮੇਤ ਐਮਪੀ ਚੋਣਾਂ ਨੂੰ ਲੈ ਕੇ ਰਵਨੀਤ ਬਿੱਟੂ ਫਾਇਦਾ ਚੁੱਕਣ ਦੀ ਫਿਰਾਕ ਦੇ ਵਿੱਚ ਨੇ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਜਿੱਥੇ ਰਵਨੀਤ ਬਿੱਟੂ ਨੀਟੂ ਸ਼ਟਰਾਂ ਵਾਲੇ ਦੀ ਤਰ੍ਹਾਂ ਡਰਾਮੇਬਾਜ਼ੀ ਕਰਦੇ ਨੇ, ਤਾਂ ਉੱਥੇ ਹੀ ਉਹਨਾਂ ਜ਼ਿਕਰ ਕੀਤਾ ਕਿ 10 ਸਾਲ ਤੋਂ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਉਹਨਾਂ ਕੀ ਕੰਮ ਕੀਤਾ ਹੈ ਤੇ ਕੀ ਉਪਲਬਧੀਆਂ ਨੇ, ਉਹਨਾਂ ਨੂੰ ਦੱਸਣ ਦੀ ਬਜਾਏ ਉਹਨਾਂ ਦੇ 2 ਸਾਲ ਦੇ ਕਾਰਿਆਕਾਲ ਉੱਤੇ ਸਵਾਲ ਚੁੱਕ ਰਹੇ ਨੇ। ਇਸ ਤੋਂ ਇਲਾਵਾ ਜਿੱਥੇ ਉਹਨਾਂ ਜੰਮ ਕੇ ਨਿਸ਼ਾਨਾ ਸਾਧਿਆ, ਤਾਂ ਉੱਥੇ ਹੀ ਉਹਨਾਂ ਕਿਹਾ ਕਿ 2024 ਵਿੱਚ ਲੋਕ ਉਹਨਾਂ ਨੂੰ ਇਸ ਗੱਲ ਦਾ ਖੁਦ ਹੀ ਜਵਾਬ ਦੇ ਦੇਣਗੇ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਬਿੱਟੂ ਜੀ ਨੂੰ ਇੱਕੋ ਗੱਲ ਕਹਿਣਾ ਵਾਂ ਵੀ ਤੁਸੀਂ ਹੁਣ 4.75 ਸਾਲ ਬਾਅਦ ਲੋਕਾਂ ਦੇ ਚੱਲਦੇ ਕੰਮਾਂ ਨੂੰ ਤਾਲੇ ਲਾਉਣ ਆ ਗਏ। ਜਿਹੜੇ ਕੰਮ ਚੱਲ ਰਹੇ ਆ, ਉਹਨਾਂ ਨੂੰ ਤਾਲੇ ਲਾ ਰਹੇ ਹੋ। ਤੁਸੀਂ ਪਹਿਲੇ ਮੈਂਬਰ ਪਾਰਲੀਮੈਂਟ ਹੋਵੋਗੇ ਜਿਹੜੇ ਆਪਣੇ ਇਲਾਕੇ ਦੇ ਵਿੱਚ ਕੋਈ ਕੰਮ ਤਾਂ ਕੀਤਾ ਨਹੀਂਗਾ, ਪਰ ਹੁਣ ਕੰਮ ਚੱਲਦਿਆਂ ਨੂੰ ਤਾਲੇ ਲਾਉਣ ਲਈ ਬਿੱਟੂ ਜੀ ਆ ਗਏ। ਬਿੱਟੂ ਜੀ, ਤੁਸੀਂ ਕਰਨਾ ਕੀ ਚਾਹੁੰਦੇ ਹੋ? ਹੁਣ ਇਲੈਕਸ਼ਨ ਦਾ ਸਟੰਟ, ਇਹ ਇਲੈਕਸ਼ਨ ਦਾ ਸਟੰਟ ਆ ਕਿ ਤੁਸੀਂ ਵਾਕਈ ਸੀਰੀਅਸ ਲੋਕਾਂ ਲਈ ਹੈਗੇ ਹੋ? ਜਿਹੜੇ ਬੰਦੇ ਸੀਰੀਅਸ ਹੁੰਦੇ ਆ, ਉਹ ਤਾਂ ਆਪਣੇ ਹਲਕੇ 'ਚ ਰਹਿੰਦੇ ਆ, ਆਪਣੇ ਹਲਕੇ ਦੇ ਲੋਕਾਂ ਦਾ ਕੰਮ ਕਰਦੇ ਆ। ਤੁਸੀਂ ਲੋਕਾਂ ਨੂੰ ਲੱਭਦੇ ਫਿਰਦੇ ਹੋ ਵੀ ਅੱਜ ਕਾਂਗਰਸੀ ਆ ਕੋਈ ਲੱਭ ਜਵੇ, ਮੈਂ ਉਹਨਾਂ ਨਾਲ ਲੱਗ ਕੇ ਕੋਈ ਧਰਨੇ ਲਾਵਾਂ, ਕੋਈ ਤਾਲੇ ਲਾਵਾਂ। ਪਰ ਇਹ ਕੰਮਾਂ ਦਾ ਲੋਕੀ ਸਾਰੇ ਗਿਆਨ ਵਾਲੇ ਬੰਦੇ ਆ। ਅੱਜ ਕੱਲ੍ਹ ਉਹ ਮੀਡੀਆ ਦਾ ਯੁੱਗ ਆ, ਅੱਜ ਕੱਲ੍ਹ ਆਪਣਾ ਸੋਸ਼ਲ ਮੀਡੀਆ ਦਾ ਟਾਈਮ ਆ। ਤੁਹਾਨੂੰ ਸਾਰੇ ਲੋਕ ਜਾਣਦੇ ਆ ਵੀ ਤੁਸੀਂ ਕਿੰਨਾ ਕੁ ਸੀਰੀਅਸ ਹੋ ਕੇ, ਲੁਧਿਆਣੇ ਦੇ ਲੋਕਾਂ ਨੇ ਤੁਹਾਨੂੰ 10 ਸਾਲ ਮੌਕਾ ਦਿੱਤਾ, ਤੁਸੀਂ 10 ਸਾਲਾਂ 'ਚ ਤਾਂ ਸੀਰੀਅਸ ਹੋਏ ਨਹੀਂ। ਹੁਣ ਤੁਸੀਂ ਇਲੈਕਸ਼ਨ ਦੇ ਸਟੰਟ ਕਰਕੇ ਟੀਟੂ ਸ਼ਟਲਾਂ ਵਾਲੇ ਤਰ੍ਹਾਂ ਆਪਣੀ ਮਸ਼ਹੂਰੀ ਨਾ ਕਰਨ ਨੂੰ ਫਿਰੋ। ਮਸ਼ਹੂਰੀਆਂ ਤੁਹਾਡੀਆਂ ਲੋਕ ਜਾਣਦੇ ਆ, ਤੁਸੀਂ ਕਿੰਨੇ ਕੁ ਕਾਮੂ ਹੋ, ਕਿੰਨਾ ਕੁ ਤੁਸੀਂ। ਇੱਕ ਗੱਲ ਮੈਂ ਇਹਨਾਂ ਨੂੰ ਹੋਰ ਵੀ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ। ਪਿਛਲੀ ਧਰਨੇ ਦੇ ਵਿੱਚ ਇਹ ਕਹਿ ਰਹੇ ਸੀ ਵੀ ਤੁਸੀਂ ਅਨਲੀਗਲ ਬਿਲਡਿੰਗਾਂ ਬਣ ਰਹੀਆਂ, ਉਹਨਾਂ ਨੂੰ ਤਾਲੇ ਨਹੀਂ ਲਾ ਰਹੇ।
ਅੱਜ ਦੀ ਆਪਣੇ ਬਰਸਾਤੀ ਡੱਡੂ ਤਰ੍ਹਾਂ ਅੱਜ ਦੇ ਫੰਕਸ਼ਨ 'ਚ ਇਹ ਕਹਿ ਰਹੇ ਹੋ ਵੀ ਜੇ ਕਿਸੇ ਕਮਿਸ਼ਨਰ ਨੇ ਕਿਸੇ ਬਿਲਡਿੰਗ ਨੂੰ ਤਾਲਾ ਲਾਇਆ ਤਾਂ ਮੈਂ ਕਮਿਸ਼ਨਰ ਦੇ ਘਰ ਨੂੰ ਤਾਲਾ ਲਾ ਦੂੰਗਾ। ਤੁਹਾਡਾ ਸਟੈਂਡ ਕੀ ਆ? ਲੋਕ ਇਹ ਪੁੱਛਣਾ ਚਾਹੁੰਦੇ ਆ। ਆਪੇ ਮਰ ਜਾ ਚਿੜੀਏ, ਆਪੇ ਜੀ ਜਾ ਚਿੜੀਏ, ਇਹ ਤੁਹਾਡੇ ਕਹੇ ਤੇ ਨਹੀਂ ਚਿੜੀ ਨੇ ਮਰਨਾ, ਨਾ ਤੁਹਾਡੇ ਕਹੇ ਤੇ ਜਿੰਦਾ ਹੋਣਾ। ਤੁਸੀਂ ਪ੍ਰੈਕਟੀਕਲ ਕੰਮ ਕਰਕੇ ਦਿਖਾਓ ਲੋਕਾਂ ਨੂੰ। ਹੁਣ ਤੁਹਾਨੂੰ ਇਹ ਟੀਟੂ ਸ਼ਟਲਾਂ ਨਾਲ ਤਰ੍ਹਾਂ ਆਪਣੀ ਮਸ਼ਹੂਰੀ ਨਾ ਕਰੋ। ਤੁਸੀਂ ਮਸ਼ਹੂਰੀ ਕਰਨੀ ਹੈ, ਕੰਮਾਂ ਨਾ ਕਰੋ। ਤੁਸੀਂ ਜਦੋਂ ਆਉਂਦੇ ਹੋ 6 ਵਿਧਾਇਕ, 6 ਵਿਧਾਇਕ, ਜਾਂ ਤਾਂ ਇੱਕ ਅੱਧਾ ਵਿਧਾਇਕ ਦਾ ਕੋਈ ਕੰਮ ਫੜ ਕੇ ਦਿਖਾਓ, ਕਿਸੇ ਤੇ ਸਿੱਧਾ ਇਲਜ਼ਾਮ ਲਾਓ। ਤੁਸੀਂ ਤਾਂ ਆਪਣੀ ਮਸ਼ਹੂਰੀ ਲਈ ਕਿਸੇ ਨੂੰ ਨਿੰਦੀ ਜਾਂਦੇ ਹੋ। ਉਨਾ ਹੀ ਜਿੰਨਾ ਸਾਨੂੰ ਨਿੰਦੋਗੇ, ਉਨਾ ਹੀ ਲੋਕਾਂ ਦੇ ਵਿੱਚ ਸਾਡੀ ਜਿਹੜੀ ਲੋਕਪ੍ਰਿਯਤਾ ਵਾ ਉਹ ਵੱਧਦੀ ਆ। ਸਾਰੇ ਲੋਕ ਜਾਣਦੇ ਆ 2 ਸਾਲਾਂ 'ਚ ਅਸੀਂ ਕੀ ਕੀਤਾ। ਤੁਹਾਨੂੰ 10 ਸਾਲ ਮੈਂਬਰ ਪਾਰਲੀਮੈਂਟ ਲੁਧਿਆਣੇ ਦੇ ਲੋਕਾਂ ਨੇ ਬਣਾਇਆ, ਤੁਹਾਨੂੰ ਉੱਥੇ ਦਿੱਲੀ ਭੇਜਿਆ। ਤੁਸੀਂ 10 ਸਾਲਾਂ 'ਚ ਕੀ ਕੀਤਾ, ਉਹ ਵੀ ਲੋਕ ਜਾਣਦੇ ਆ ਲੁਧਿਆਣੇ ਦੇ।
ਸਰ, ਲੱਗਦਾ ਹੈ ਕਿ ਜਿਹੜਾ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਲਈ ਮਾਮਲਾ ਦਰਜ ਹੋਣਾ ਚਾਹੀਦਾ, ਜੋ ਅੱਜ ਦੀ ਕਾਰਵਾਈ ਵੀ ਹੈ?
ਦੇਖੋ, ਗੱਲ ਸੁਣੋ, ਜਿਨ੍ਹਾਂ ਨੇ ਕੰਮ ਕਦੇ ਸਰਕਾਰੀ ਕਰਾਇਆ ਹੀ ਨਹੀਂਗਾ, ਉਹਨਾਂ ਨੂੰ ਕੰਮ ਦਾ ਪਤਾ ਕੀ ਆ? ਔਰ ਉਹਨਾਂ ਨੇ ਕੰਮ ਦੇ ਵਿੱਚ ਵਿਘਨ ਪਾਉਣਾ ਵੀ ਆ ਔਰ ਉਹਨਾਂ ਨੇ ਆਪਣੀ ਮਸ਼ਹੂਰੀ ਵੀ ਕਰਾਉਣੀ ਆ। ਪਰ ਮਸ਼ਹੂਰੀ ਤਾਂ ਹੁਣ ਜਿਹੜਾ ਉਹਨਾਂ ਦੇ ਪਿੱਛੇ ਪਿਛੋਕੜ ਨਾਲ ਨਾਮ ਜੁੜਿਆ ਹੋਇਆ, ਜੇ ਉਹਨੂੰ ਇਹ ਸੰਭਾਲ ਲੈਂਦੇ 10 ਸਾਲ ਤਾਂ ਇਹਨਾਂ ਨੂੰ ਲੋੜ ਨਹੀਂ ਸੀ ਅੱਜ ਇਹੋ ਜਿਹੇ ਧਰਨੇ ਲਾਉਣ ਦੀ।
ਉਹਨਾਂ ਨੇ ਕਿਹਾ ਮਹਿਲਾਵਾਂ ਨੂੰ 1000 ਰੁਪਈਆ ਨਹੀਂ ਮਿਲਿਆ ਅਤੇ ਉਹ ਜਿਹੜੀ ਨੋਟੀਫਿਕੇਸ਼ਨ ਆ ਉਹ ਵੀ ਜਿਹੜੀ ਫੇਕ ਆਈ ਹੈ।
ਯਾਰ ਉਹ ਕਹਿੰਦੇ
ਬਿੱਟੂ ਜੀ ਨੂੰ ਕਹੋ, 1000 ਰੁਪਏ ਨੂੰ ਕਹਿੰਦੇ ਹੋ, ਜਿਹੜੇ ਕੰਮ ਅਸੀਂ ਆ ਹਾਈਵੇ ਦੇ ਉੱਤੇ ਪੰਜਾਬੀਆਂ ਦੀਆਂ ਜਾਨਾਂ ਜਾਂਦੀਆਂ ਸੀ, ਇਹ ਕੋਈ ਸਾਡੇ ਏਜੰਡੇ 'ਚ ਨਹੀਂ ਸੀਗਾ। ਸਾਡੇ ਮੁੱਖ ਮੰਤਰੀ ਸਾਹਿਬ ਉਹ ਕੰਮ ਕਰਦੇ ਆ ਜਿਹੜੇ ਏਜੰਡੇ 'ਚ ਨਾ ਹੋਣ ਔਰ ਲੋਕਾਂ ਦਾ ਕੰਮ ਹੋਵੇ, ਲੋਕਾਂ ਦੀ ਸੁਰੱਖਿਆ ਕਿਵੇਂ ਹੋਵੇ। ਤੁਸੀਂ ਦੇਖੋ, ਜਦੋਂ ਆ ਜਿਹੜੀਆਂ ਗੱਡੀਆਂ ਚਲਾਈਆਂ, ਇਹ ਕੋਈ ਸਾਡੇ ਏਜੰਡੇ 'ਚ ਸੀ? ਇਹਨਾਂ ਲੋਕਾਂ ਨੂੰ ਨਹੀਂ ਦਿਖਦਾ, ਪੰਜਾਬੀਆਂ ਦੀ ਜਾਨ ਜਾਂਦੀ ਦਿਖਦੀ ਆ। ਇਹ ਮੈਂਬਰ ਪਾਰਲੀਮੈਂਟ, ਇਹ ਕੰਮ ਤਾਂ ਇਹਨਾਂ ਦਾ ਸੀ। ਉੱਥੋਂ ਦਿੱਲੀਓਂ ਪੈਸੇ ਲੈ ਕੇ ਆਉਂਦੇ, ਇੱਥੇ ਲੋਕਾਂ ਲਈ ਲਾਉਂਦੇ। ਪੰਜਾਬ ਸਰਕਾਰ ਸੀਰੀਅਸ ਆ। ਜਿਹੜਾ ਬਿਜਲੀ ਦਾ ਬਿੱਲ ਕਿਹਾ ਸੀਗਾ, ਮੁਹੱਲਾ ਕਲੀਨਿਕ ਕਿਹਾ ਸੀਗਾ, ਹੁਣ ਜਿਹੜਾ ਅਗਲਾ ਕੰਮ ਹੋਊਗਾ, ਇਹਨਾਂ ਨੇ ਜਦੋਂ 1000 ਰੁਪਈਆ ਦੇ ਦੇਣਾ, ਉਦੋਂ ਇਹਨਾਂ ਨੂੰ ਕਿਸੇ ਨੇ ਕਾਗਜ਼ ਨਹੀਂ ਭਰਨ ਦੇਣੇ ਇਹਨਾਂ ਦੀਆਂ ਕੌਂਸਲਰ ਵੇਲੇ ਜਾਂ ਲੋਕ ਸਭਾ ਵੇਲੇ।
ਉਹ ਕਹਿੰਦੇ ਜੀ ਧਾਂਦਲੀਆਂ ਹੋਈਆਂ, ਕਹਿੰਦੇ ਕਾਰਪੋਰੇਸ਼ਨ ਧਾਂਦਲੀਆਂ ਹੋਈਆਂ, ਕਹਿੰਦੇ ਲੋਕਾਂ ਦੇ ਖਾਤਿਆਂ 'ਚ ਜਿਹੜੇ ਨਹੀਂ ਵੀ ਕੰਮ ਕਰਦੇ ਉਹਨਾਂ ਦੇ ਖਾਤਿਆਂ 'ਚ ਪੈਸਾ ਪੈ ਗਿਆ। ਸਰ, ਵੱਡੇ ਸਵਾਲ ਖੜੇ ਕਰ ਰਹੇ ਨੇ। ਉਹ ਕਹਿੰਦੇ ਵੀ ਜਿਹੜੀ ਆਮ ਆਦਮੀ ਪਾਰਟੀ ਜਾਂ ਫਿਰ ਜਿਹੜੀ ਮੌਜੂਦਾ ਸਰਕਾਰ ਆ, ਭੱਜ ਰਹੀ ਹੈ ਕਹਿੰਦੇ ਚੋਣਾਂ ਤੋਂ, ਕਾਰਪੋਰੇਸ਼ਨ ਚੋਣਾਂ ਤੋਂ।
ਦੇਖੋ, ਗੱਲ ਸੁਣੋ, ਭਜਾਉਣ ਵਾਲਾ ਤਾਂ ਮਾਲਕ ਹੁੰਦਾ ਬੰਦੇ ਨੂੰ। ਇਹ ਜਿਹੜੇ ਆ ਬਿਨਾਂ ਕੰਮੋਂ ਬੰਦੇ ਨੇ, ਜਿਨ੍ਹਾਂ ਨੇ ਕੰਮ ਹੀ ਕੁਛ ਨਹੀਂ ਕੀਤਾ, ਇਹ ਕਿਸੇ ਨੂੰ ਕੀ ਭਜਾਊਗੇ? ਮੈਂ ਬਿੱਟੂ ਜੀ ਨੂੰ ਕਹਿਣਾ ਵਾਂ, ਤੁਹਾਡੇ ਉੱਤੇ ਉਹ ਕਹਾਵਤ ਢੁਕਣ ਵਾਲੀ ਆ ਹੁਣ, ਨਾਈਆ ਨਾਈਆ ਵਾਲ ਕਿੰਨੇ ਲੰਬੇ। ਉਹ ਕਹਿੰਦਾ ਜਜਮਾਨਾ ਤੇਰੇ ਅੱਗੇ ਹੀ ਆ ਜਾਣੇ ਆ। ਆ ਹੁਣ 24 ਦੇ ਇਲੈਕਸ਼ਨ ਆ ਗਏ, ਬਿੱਟੂ ਜੀ ਨੂੰ ਪਤਾ ਲੱਗ ਜਾਣਾ ਵਾ ਵੀ ਕਿੰਨਾ ਕੁ ਤਿਲਾਂ 'ਚ ਤੇਲ ਆ ਇਹਨਾਂ ਦੇ।
ਐਮਐਲਏ ਸਾਹਿਬ, 24 ਦੀ ਤੁਸੀਂ ਗੱਲ ਕੀਤੀ ਹੈ, ਕੀ ਲੱਗਦਾ ਕਿ ਕੁਝ ਸੂਬਿਆਂ ਦੇ ਵਿੱਚ ਅਲਾਈਅੰਸ ਹੋਇਆ, ਪੰਜਾਬ 'ਚ ਇਸ ਦਾ ਇਫੈਕਟ ਪੈ ਸਕਦਾ? ਪੰਜਾਬ 'ਚ ਕਾਂਗਰਸ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਹੈ, ਲਗਾਤਾਰ ਪ੍ਰਦਰਸ਼ਨ ਕਰ ਰਹੀ ਹੈ, ਪਰ ਇਹੀ ਕਿਤੇ ਨਾ ਕਿਤੇ ਜਿਹੜਾ ਸੰਕੇਤ ਹੈਗਾ ਬਾਕੀ ਸੂਬਿਆਂ 'ਚ ਵੀ ਜਾਵੇਗਾ।
ਦੇਖੋ, ਸਾਡੇ ਹਾਈ ਕਮਾਂਡ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੈਂ ਤੁਹਾਨੂੰ ਪਹਿਲਾਂ ਵੀ ਆਪਣੇ ਰਾਹੀਂ ਦੱਸਿਆ ਵਾ ਵੀ ਅਸੀਂ ਤਾਂ ਬਚਨਾਂ ਦੇ ਬੰਨੇ ਬੰਦੇ ਆ, ਇਹਨਾਂ ਤਰ੍ਹਾਂ ਨਹੀਂ ਹੈਗਾ। ਜੋ ਸਾਡੇ ਹਾਈ ਕਮਾਂਡ ਨੇ ਸਾਨੂੰ ਹੁਕਮ ਕਰਨਾ ਵਾ, ਅਸੀਂ ਉਹੀ ਲੀਕ ਦੇ ਫਕੀਰ ਆ। ਅਸੀਂ ਇਹਨਾਂ ਤਰ੍ਹਾਂ ਲੀਕ ਨਹੀਂ ਟੱਪਣੀ, ਉੱਥੇ ਕੁਛ ਤੇ ਇੱਥੇ ਕੁਛ। ਅਸੀਂ ਜੋ ਸਾਡੇ ਲੀਡਰ ਸਾਹਿਬਾਨ ਸਾਨੂੰ ਸੰਦੇਸ਼ ਦਊਗੇ, ਜਿਹੜੀ ਲੀਕ ਤੇ ਕਹੂਗੇ ਵੀ ਆਹ ਲੀਕ ਤੇ ਚੱਲਣਾ, ਅਸੀਂ ਉਹਦੇ ਪਾਬੰਦ ਆ।
ਇਫੈਕਟ ਹੋ ਸਕਦਾ ਹੈ ਇਹ ਚੀਜ਼ ਦਾ, ਤੁਸੀਂ ਮੰਨਦੇ ਹੋ?
ਦੇਖੋ ਲੋਕੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ ਸਟਾਰਟਿੰਗ ਤੋਂ ਵੀ ਲੋਕੀ ਅੱਜ ਕੱਲ੍ਹ ਬਹੁਤ ਜਾਗਰਤ ਹੋ ਚੁੱਕੇ। ਨੌਜਵਾਨ ਬੱਚੇ ਜਿਹੜੇ ਆ ਉਹ ਕੱਲੀ ਕੱਲੀ ਗੱਲ ਨੂੰ ਪਹਿਚਾਣਦੇ ਆ, ਕੱਲੀ ਕੱਲੀ ਗੱਲ ਨੂੰ ਉਹ ਜਾਣਦੇ ਆ। ਜਿਹੜੀ ਗੱਲ ਨੂੰ ਲੋਕ ਅੱਜ ਚਾਹੁੰਦੇ ਆ, ਉਹ ਗੱਲਾਂ ਬਿੱਟੂ ਜੀ ਨਹੀਂ ਕਰ ਰਹੇ। ਬਿੱਟੂ ਜੀ ਦੇ ਬਾਰੇ ਲੋਕਾਂ ਨੂੰ ਸਾਰਾ ਪਤਾ ਵਾ ਵੀ ਇਹ ਕਦੋਂ ਦੇ ਸਮੇਂ ਦੇ ਆਉਂਦੇ ਆ, ਕਿਹੜੇ ਸਮੇਂ ਤੇ ਆ ਕੇ ਵੋਟਾਂ ਵੇਲੇ ਆਉਂਦੇ ਆ, ਕਿਹੜੇ ਸਮੇਂ ਵੇਲੇ ਆ ਕੇ ਤਾਲੇ ਲਾਉਣ ਆਉਂਦੇ ਆ, ਔਰ ਆਪੇ ਹੀ ਤਾਲੇ ਲਾਉਣੇ ਤੇ ਆਪੇ ਤਾਲੇ ਖੁਲ੍ਹਾਉਣੇ, ਉਹ ਬਿੱਟੂ ਜੀ ਦੀ ਫਿਤਰਤ ਆ।
ਇੱਕ ਕਹਿੰਦੇ ਚੂੜੀਆਂ ਦੇ ਕੇ ਗਈਆਂ ਲੇਡੀਜ਼ ਉੱਥੇ।
ਉਹ ਕਹਿੰਦੇ ਕੰਮ ਨਹੀਂ ਹੋ ਰਹੇ, ਕਾਰਪੋਰੇਸ਼ਨ ਦੇ ਅਫਸਰ ਕੰਮ ਨਹੀਂ ਕਰ ਰਹੇ, ਚੂੜੀਆਂ ਵੀ ਭੇਟ ਕੀਤੀਆਂ ਮਹਿਲਾਵਾਂ ਨੇ।
ਉਹ ਬਿੱਟੂ ਜੀ ਨੇ ਕੋਈ ਉੱਥੋਂ ਮੈਨੂੰ ਲੱਗਦਾ ਗੁੜ ਮੰਡੀ ਚੋਂ ਮੰਗਾਈਆਂ ਹੋਣੀਆਂ ਕੱਲ੍ਹ, ਮਹਿਲਾ ਤਾਂ ਨਹੀਂ ਦੇ ਸਕਦੀਆਂ, ਉਹ ਇਹਨਾਂ ਨੂੰ ਦੇ ਕੇ ਗਏ ਹੋਣੇ, ਅੱਜ ਉਹ ਸਾਨੂੰ ਦਿਖਾਉਂਦੇ ਫਿਰਦੇ ਆ ਉਹ।